ਮੱਖੀ ਉੱਡੇ ਨਾ ਭਗਵੰਤ ਦੇ ਪਿੰਡੇ ਤੋਂ, ਸੀਟ ਕੱਢਤੀ ਬਠਿੰਡੇ ਤੋਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ।
ਇਸ ਵੇਲੇ ਦੀ ਵੱਡੀ ਖਬਰ ਬਠਿੰਡੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਵਿਰੋਧੀਆਂ ਨੂੰ ਵੱਡਾ ਝਟਕਾ ਦੇ ਦਿੱਤਾ ਹੈ। ਤਾਂ ਦੱਸ ਦਈਏ ਕਿ ਬਾਦਲ ਨੇ ਆਪ ਦੇ ਮੰਤਰੀ ਖੁੱਡੀਆਂ ਨੂੰ ਖੁੱਡੇ ਲਾਈਨ ਲਗਾ ਦਿੱਤਾ। ਇਸ ਦੇ ਨਾਲ ਹੀ ਕਾਂਗਰਸੀ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਹੋਰਾਂ ਨੂੰ ਵੀ ਖੂੰਜੇ ਲਗਾ ਛੱਡਿਆ। ਸੋ ਕਈ ਦਿਨਾਂ ਤੋਂ ਜੋ ਚਰਚਾਵਾਂ ਚੱਲ ਰਹੀਆਂ ਸਨ ਕਿ ਬਠਿੰਡੇ ਤੋਂ ਆਪ ਮੰਤਰੀ ਖੁੱਡੀਆਂ ਬਾਜੀ ਮਾਰ ਸਕਦੇ ਨੇ, ਪਰ ਨਤੀਜੇ ਇਸ ਤੋਂ ਬਿਲਕੁਲ ਉਲਟ ਦੇਖਣ ਨੂੰ ਮਿਲੇ ਨੇ। ਜੀ ਹਾਂ, ਮਾਮਲਾ ਇੱਕ ਤਰਫਾ ਨਜ਼ਰ ਆਇਆ। ਤਾਂ ਦੱਸ ਦਈਏ ਕਿ ਬਾਦਲ ਨੇ ਖੁੱਡੀਆਂ ਨੂੰ ਵੱਡੇ ਫਰਕ ਦੇ ਨਾਲ ਹਰਾਇਆ ਹੈ ਤੇ ਬਠਿੰਡੇ ਵਾਲਿਆਂ ਨੇ ਚੌਥੀ ਵਾਰ ਸੰਸਦ ਦਾ ਤਾਜ ਬਾਦਲ ਦੇ ਸਿਰ ਉੱਤੇ ਰੱਖਿਆ, ਜਿਸ ਦੇ ਚੱਲਦਿਆਂ ਅਕਾਲੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ।
ਸਿੰਘ ਸੀਜਾ ਰਾਮਾ ਮੰਡੀ ਤੋਂ ਅਸੀਂ ਲੀਡ ਲੈ ਕੇ ਆਏ ਹਾਂ ਬਾਦਲ ਪਰਿਵਾਰ ਵਾਸਤੇ। ਜੀਵਾਂਗੇ ਵੀ ਤੱਕੜੀ ਵਾਸਤੇ, ਮਰਾਂਗੇ ਵੀ ਤੱਕੜੀ ਵਾਸਤੇ।
ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਰਿਸਪੌਂਸ ਹੈ ਪੂਰੇ ਹਲਕੇ ਚੋਂ, 9 ਦੇ 9 ਹਲਕਿਆਂ ਚੋਂ ਹਰ ਹਲਕੇ ਤੋਂ ਸਾਨੂੰ ਲੀਡ ਮਿਲੀ ਹੈ।
ਕੀ ਕਹਿਣਾ ਚਾਹੁੰਦੇ ਹੋ, ਮੁੱਖ ਮੰਤਰੀ ਪੰਜਾਬ ਵੱਲੋਂ ਲਗਾਤਾਰ ਟਿੱਪਣੀ ਕੀਤੀ ਜਾਂਦੀ?
ਮੁੱਖ ਮੰਤਰੀ ਸਾਹਿਬ ਤਾਂ ਜੀ ਜ਼ੀਰੋ ਹੀ ਹੋ ਗਏ ਜੀ, ਤੁਸੀਂ ਵੇਖ ਹੀ ਰਹੇ ਹੋ। 13-0 ਕਹਿੰਦੇ ਸੀਗੇ, ਇੱਕ ਅੱਧੀ ਆਊਗੀ, ਉਹ ਵੀ ਪਤਾ ਨਹੀਂ ਹਜੇ। ਮੁੱਖ ਮੰਤਰੀ ਸਾਹਿਬ ਤਾਂ ਜ਼ੀਰੋ ਹੈ ਜੀ।
ਜਿਵੇਂ ਕਿਹਾ ਜਾ ਰਿਹਾ ਸੀ ਬਹੁਤ ਕੰਪੀਟੀਸ਼ਨ ਹੈ, ਪਰ ਬਹੁਤ ਵੱਡੀ ਲੀਡ ਕੀਤੀ ਹੈ, ਕਿ ਕੀ ਮੰਨਦੇ ਹੋ ਕਿ ਸਫਲਤਾ ਕਿਸ ਤਰ੍ਹਾਂ?
ਕੰਪੀਟੀਸ਼ਨ ਤਾਂ ਆਪਾਂ ਦੇਖ ਰਹੇ ਹਾਂ ਬਠਿੰਡਾ ਤੋਂ, ਤਾਂ ਦੇਖੋ ਤੁਸੀਂ ਕੰਪੀਟੀਸ਼ਨ ਤਾਂ ਸਾਡਾ ਹੈ ਹੀ ਨਹੀਂ ਸੀ ਕਿਸੇ ਨਾਲ।
ਪਹਿਲੇ ਰਾਊਂਡ ਤੋਂ ਇੱਕ ਤਰਫਾ ਚੱਲਿਆ ਜੀ ਮੁਕਾਬਲਾ।
ਸਾਡੀ ਰੇਸ ਹੈ ਹੀ ਨਹੀਂ ਸੀ, ਸਾਡੀ ਬੀਬਾ ਜੀ ਪਹਿਲੇ ਨੰਬਰ ਤੇ ਸੀ। ਦੇਖੋ ਪਿਛਲੇ 3 ਸਾਲ 3 ਪਲਾਨ ਤੋਂ ਬੀਬਾ ਜੀ ਬੰਦੇ ਆ ਰਹੇ, ਚੌਥਾ ਪਲਾਨ ਹੈ। ਪਹਿਲਾਂ ਵੀ ਕੰਮ ਕੀਤਾ, ਹੁਣ ਵੀ ਕੰਮ ਕਰਾਂਗੇ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਸੁਖਬੀਰ ਬਾਦਲ ਦੇ ਪਿੰਡੇ ਤੋਂ ਮੱਖੀ ਨਹੀਂ ਉੱਡਦੀ ਜੀ, ਹੁਣ ਕਿਵੇਂ ਦੇਖੋ?
ਉਡਾਤੀ
ਨਾਰਾ ਲਾ ਹੀ ਦਿੱਤਾ ਜੀ ਅਸੀਂ।
9 ਦੇ 9 ਹਲਕਿਆਂ ਨੇ ਉਡਾਤੀ ਜੀ, ਦੇਖੋ।
ਦੁਬਾਰਾ ਲਾ ਦਿੰਦੇ ਆ ਜੀ, ਮੱਖੀ ਉੱਡੇ ਨਾ ਭਗਵੰਤ ਦੇ ਪਿੰਡੇ ਤੋਂ, ਸੀਟ ਕੱਢਤੀ ਬਠਿੰਡੇ ਤੋਂ।
ਬਹੁਤ ਬਹੁਤ ਧੰਨਵਾਦ 9 ਦੇ 9 ਹਲਕਾ ਵਾਸੀਆਂ ਦਾ, ਜਿਹੜੇ ਸਾਡੇ ਭਰਾ ਦੇਖੋ ਇੱਥੇ ਆਏ ਨੇ, ਹਰ ਇੱਕ ਵਰਕਰ ਨੇ ਕੰਮ ਕੀਤਾ ਜੀ। ਕਿਸ ਤਰ੍ਹਾਂ ਖੁਸ਼ੀ ਮਨਾਈ? ਬਹੁਤ ਖੁਸ਼ੀ ਤਾਂ ਦੇਖੋ, 2 ਦਿਨ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ ਹੈ, 2 ਦਿਨ ਅਸੀਂ ਕੋਈ ਨਹੀਂ ਜ਼ਾਹਿਰ ਕਰਾਂਗੇ, ਬਾਕੀ ਜੋ ਬਾਦਲ ਸਾਹਿਬ ਦਾ ਹੁਕਮ ਹੋਏਗਾ ਪ੍ਰਧਾਨ ਜੀ ਦਾ, ਉਹਨਾਂ ਦੇ ਰਾਹ ਤੇ ਚੱਲਾਂਗੇ।
ਢੋਲ ਢਾਲ ਨਹੀਂ ਵੱਜਣਗੇ?
ਨਹੀਂ, ਕੋਈ ਢੋਲ ਕੋਈ ਢੋਲ ਨਹੀਂ ਜੀ,
ਢੋਲ ਟੱਪੇ ਤੋਂ ਗੁਰੇਜ਼ ਕਰਾਂਗੇ ਜੀ ਪੂਰਾ, ਜੋ ਕਰਨਾ 6 ਤਰੀਕ ਤੋਂ ਬਾਅਦ ਕਰਾਂਗੇ ਜੀ।
ਬਾਕੀ ਜੋ ਬਾਦਲ ਸਾਹਿਬ ਦਾ ਹੁਕਮ ਹੋਏਗਾ ਜੀ ਉਸ ਤੋਂ ਬਾਅਦ।
ਤੇ ਬੀਬਾ ਆ ਰਹੀ ਹੈ ਜੀ ਇੱਥੇ?
ਸ਼੍ਰੋਮਣੀ ਅਕਾਲੀ ਦਲ ਬਠਿੰਡਾ ਤੋਂ।
ਕੀ ਕਹਿਣਾ ਚਾਹੋਗੇ ਜਿਵੇਂ ਬੀਬਾ ਜੀ ਵੱਡੀ ਲੀਡ ਕਰ ਰਹੀ ਹੈ?
ਦੇਖੋ, ਬਹੁਤ ਵੱਡੇ ਕੰਪੀਟੀਸ਼ਨ ਦੇ ਵਿੱਚ ਔਰ ਬਹੁਤ ਹੀ ਵੱਡੀ ਜਿੱਤ ਹੈ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਹੋਈ ਆ। ਜਿਵੇਂ ਪਹਿਲਾਂ ਵਾਲੀਆਂ ਜਿੱਤਾਂ ਸਾਡੀਆਂ 19-20 ਹਜ਼ਾਰ ਦੀਆਂ ਦੋ ਵਾਰੀ ਹੋਈਆਂ, ਉਸ ਤੋਂ ਵੀ ਡਬਲ ਤੋਂ ਵੀ ਵੱਧ ਜਿੱਤ 50,000 ਦੇ ਕਰੀਬ ਆ ਜਿਹੜੀ ਗਿਣਤੀ ਅਜੇ ਪੂਰੀ ਹੋਣੀ ਹੈ। 46,000 ਤੋਂ ਲੀਡ ਟੱਪ ਚੁੱਕੀ ਹੈ। ਔਰ ਅਸੀਂ ਸਮਝਦੇ ਹਾਂ ਵੀ ਲੋਕਾਂ ਨੇ ਵਿਕਾਸ ਦੇ ਨਾਂ ਤੇ, ਭਾਈਚਾਰਕ ਸਾਂਝ ਦੇ ਨਾਂ ਤੇ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵੱਡੇ ਕੰਮ ਕੀਤੇ ਗਏ, ਵੱਡੇ ਪ੍ਰੋਜੈਕਟ ਬਠਿੰਡਾ ਸ਼ਹਿਰ 'ਚ ਲਿਆਂਦੇ ਗਏ, ਉਹਨਾਂ ਦੇ ਨਾਂ ਤੇ ਵੋਟਾਂ ਪਾਈਆਂ ਔਰ ਬੀਬਾ ਜੀ ਨੂੰ ਚੌਥੀ ਵਾਰ ਜਿਤਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾਣ ਵਧਾਇਆ।
ਪੰਜਾਬ ਸਰਕਾਰ ਵੱਲੋਂ ਵੀ ਬਹੁਤ ਜ਼ੋਰ ਲਾਇਆ ਗਿਆ ਸੀਗਾ, ਮੁੱਖ ਮੰਤਰੀ ਖੁਦ ਆਏ ਸੀਗੇ, ਤੇ ਵੱਡੀ ਲੀਡ ਹੋਈ ਹੈ, ਫਿਰ ਵੀ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਤੁਹਾਡੀ ਸਹੀ ਗੱਲ ਆ ਜੀ, ਖੁਦ ਮੁੱਖ ਮੰਤਰੀ ਸਾਹਿਬ ਇੱਥੇ ਰੋਡ ਸ਼ੋਅ ਕਰਕੇ ਗਏ ਨੇ, ਪਰ ਸਰਕਾਰ ਦੇ ਖਿਲਾਫ ਲੋਕਾਂ ਦੇ ਮਨ 'ਚ ਗੁੱਸਾ ਹੈ। ਸਰਕਾਰ ਨੇ ਲੋਕਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਕੀਤੇ, ਲਾਅ ਐਂਡ ਆਰਡਰ ਦੀ, ਨਸ਼ੇ ਦੀ, ਬੇਰੁਜ਼ਗਾਰੀ ਦੀ ਵੱਡੀ ਸਮੱਸਿਆ, ਔਰ ਲੋਕਾਂ ਨੇ ਗੁੱਸੇ 'ਚ ਆ ਕੇ ਸਰਕਾਰ ਦੇ ਖਿਲਾਫ ਆ ਜਿਹੜਾ ਇਹ ਫਤਵਾ ਦਿੱਤਾ।
ਪਰ ਪੂਰੇ ਪੰਜਾਬ ਦੀ ਗੱਲ ਕਰੀਏ, 13 ਸੀਟਾਂ ਖੜੇ ਹੋਏ ਸੀ, ਇੱਕ ਸੀਟ ਹੀ ਜਿੱਤੇ ਆ, ਬਾਕੀ 12 ਹਾਰ ਗਏ।
ਦੇਖੋ, ਗੱਲ ਤੁਹਾਡੀ ਸਹੀ ਆ, ਹਰ ਜਗ੍ਹਾ ਬੜਾ ਮੁਕਾਬਲਾ ਸੀਗਾ। ਬਾਕੀ ਸੀਟਾਂ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਅਸੀਂ ਅੰਦਰੋਂ ਨਿਕਲੇ ਆ, ਸਾਨੂੰ ਪਤਾ ਨਹੀਂ ਵੀ ਕੀ ਰਿਜ਼ਲਟ ਆ, ਅਸੀਂ ਤਾਂ ਹੁਣੇ ਆ ਅੰਦਰੋਂ ਹੀ ਬਾਹਰ ਆਏ ਆ। ਪਰ ਜਿਵੇਂ ਤੁਸੀਂ ਕਹਿ ਰਹੇ ਹੋ, ਹੋ ਸਕਦਾ ਕੋਈ ਇਸ ਤਰ੍ਹਾਂ ਹੋਵੇ, ਪਰ ਸਾਨੂੰ ਜਿਹੜੀ ਸਾਡੇ ਧਿਆਨ 'ਚ ਗੱਲ ਆਈ ਹੈ ਵੀ ਵਿਧਾਨ ਸਭਾ ਦੀਆਂ ਕਾਫੀ ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਲੀਡ ਕੀਤਾ, ਜਿਹੜਾ ਆਉਣ ਵਾਲੀ ਸਰਕਾਰ ਦਾ 2027 'ਚ ਸੰਕੇਤ।
ਤੇ ਇੱਥੇ ਬੀਬਾ ਜੀ ਆਉਣਗੇ?
ਬੀਬਾ ਜੀ ਦਾ ਸ਼ਾਇਦ ਪ੍ਰੋਗਰਾਮ ਬਣ ਰਿਹਾ ਤੇ ਸ਼ਾਇਦ ਉਹ ਸਰਟੀਫਿਕੇਟ ਖੁਦ ਲੈਣ ਆਉਣ ਬਠਿੰਡੇ। ਦੇਖੋ, ਸਿਹਰਾ ਤਾਂ ਅਸੀਂ ਸਾਡੇ ਵਰਕਰਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦਿੰਦੇ ਹਾਂ, ਪੰਜਾਬ ਦੇ ਵੋਟਰਾਂ ਨੂੰ ਦਿੰਦੇ ਹਾਂ, ਜਿਨ੍ਹਾਂ ਨੇ ਬਠਿੰਡਾ ਜ਼ਿਲ੍ਹੇ ਦੇ ਵੋਟਰਾਂ ਨੂੰ ਦਿੰਦੇ ਹਾਂ, ਬਠਿੰਡਾ ਲੋਕ ਸਭਾ ਹਲਕੇ ਦੇ ਵੋਟਰਾਂ ਨੂੰ ਦਿੰਦੇ ਹਾਂ, ਜਿਨ੍ਹਾਂ ਨੇ ਵੱਡੀ ਲੀਡ ਦਿੱਤੀ ਆ। ਖਾਸ ਕਰਕੇ ਸਾਡੇ ਵੱਡੇ ਛੋਟੇ ਹਰ ਵਰਕਰ ਨੂੰ, ਲੀਡਰ ਨੂੰ ਦਿੰਦੇ ਹਾਂ, ਜਿਨ੍ਹਾਂ ਨੇ ਬੜੀ ਵੱਡੀ ਮਿਹਨਤ ਦੇ ਨਾਲ ਇਸ ਚੋਣ ਨੂੰ ਨੇਪਰੇ ਚਾੜ੍ਹਿਆ।
ਅਕਾਲੀ ਦਲ ਵਰਕਰਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ 2.5 ਸਾਲਾਂ ਦੌਰਾਨ ਲੋਕ ਹਿੱਤ ਲਈ ਕੋਈ ਵੀ ਕੰਮ ਨਹੀਂ ਕੀਤਾ, ਜਦਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਰਾਂ ਨੇ ਵਧੇਰੇ ਵਿਕਾਸ ਕਾਰਜ ਕੀਤੇ ਹਨ। ਉਹਨਾਂ ਨੇ ਕਿਹਾ ਕਿ ਬਾਦਲ ਤੇ ਵਿਸ਼ਵਾਸ ਜਤਾਇਆ ਅਤੇ ਚੌਥੀ ਵਾਰ ਬੀਬਾ ਨੂੰ ਸੰਸਦ ਮੈਂਬਰ ਬਣਾ ਦਿੱਤਾ। ਅੱਜ ਖੁਸ਼ੀ ਬਹੁਤ ਹੋ ਰਹੀ ਹੈ, ਪਰ ਅਸੀਂ ਢੋਲ ਨਗਾਰੇ ਨਹੀਂ ਵਜਾ ਸਕਦੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ। ਘੱਲੂਘਾਰਾ ਦਿਵਸ ਮਨਾਇਆ ਜਾ ਰਿਹਾ, ਉਸ ਨੂੰ ਵੇਖਦੇ ਹੋਏ ਅਸੀਂ ਢੋਲ ਨਗਾਰੇ ਨਹੀਂ ਵਜਾਵਾਂਗੇ, ਪਰ ਖੁਸ਼ੀ ਜ਼ਾਹਿਰ ਜ਼ਰੂਰ ਕਰਾਂਗੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।